ਲਓ ਜੀ, ਗੱਡੀ ਚੈੱਕ ਕਰੋ ਵੀਰੇ, ਡੀਜ਼ਲ ਵੇਰੀਐਂਟ 'ਚ ਗੱਡੀ ਆ। ਗੱਡੀ ਦਾ ਇੰਜਨ ਚੈੱਕ ਕਰ ਲਓ, ਗੋਡੇ ਗੋਡੇ ਵਧੀਆ ਪਏ ਨੇਗੇ, ਠੀਕ ਹੈ, ਇੰਜਨ ਵਧੀਆ ਪਿਆ। ਕਾਰ ਆ ਗਈ ਡੀਜ਼ਲ ਵੇਰੀਐਂਟ 'ਚ। ਜੇ ਗੱਡੀ ਦੀ ਵੀਰੇ ਮੈਂ ਚਲਾਈ ਦੀ ਗੱਲ ਕਰਾਂ, ਹੁਣ ਤੱਕ ਬਾਈ ਲੱਖ ਦੇ ਘਰ 'ਚ ਬਾਈ ਇਹ ਗੱਡੀ ਚੱਲੀ ਹੋਈ ਆ। ਪਿੱਛੋਂ ਵੀ ਦਿਖਾ ਦੇ ਵੀਰੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ ਜੀ? ਸਵਾਗਤ ਹੈ ਤੁਹਾਡੇ ਆਪਣੇ ਪੇਜ ਉੱਤੇ। ਤੇ ਬਾਈ ਅੱਜ ਆਪਾਂ ਤੁਹਾਡੇ ਵਾਸਤੇ ਘੈਂਟ ਜੀ ਕਾਰ ਲੈ ਕੇ ਆਏਗੇ। ਤੇ ਬਾਈ ਕਿਸੇ ਵੀਰ ਨੇ ਐਡ ਕਰਾਉਣੀ ਆ, ਮੋਬਾਈਲ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ ਹੈਗਾ, ਗੱਲਬਾਤ ਤੁਸੀਂ ਕਰ ਸਕਦੇ ਹੋ। ਇਸ ਟਾਈਮ ਬਾਈ ਆਪਾਂ ਖੜੇ ਆਂਗੇ ਡਿਸਟ੍ਰਿਕਟ ਸੰਗਰੂਰ, ਇੱਧਰੋਂ ਵੀਰੇ ਬਰਨਾਲੇ ਦੇ ਵਿਚਾਲੇ ਕੱਟੂ ਵਾਲੀਆਂ ਬਾਈ ਪਿੰਡ ਹੈਗਾ, ਉੱਥੇ ਇਸ ਟਾਈਮ ਆਪਾਂ ਖੜੇ ਆ। ਤੁਹਾਡੇ ਵਾਸਤੇ ਲੈ ਕੇ ਆਏ ਡੀਜ਼ਲ ਵੇਰੀਐਂਟ ਦੀ Honda City car B model ID Tech। ਇੱਕ ਵਾਰ ਕਹੂੰਗਾ ਲਖਵਿੰਦਰ ਨੂੰ ਵਧੀਆ ਤਰੀਕੇ ਨਾਲ ਦਿਖਾ ਦੇ, ਫਿਰ ਤੁਹਾਨੂੰ ਇਹਦੀ ਦੱਸਦੇ ਹਾਂ ਡਿਟੇਲ ਗੱਡੀ ਦੀ। ਇਹ ਹੈਗੀ ਜੀ 2015 ਮਾਡਲ ਗੱਡੀ ਆ, ਫਸਟ ਓਨਰ ਦੀ ਕਾਰ ਆ ਇਹ। ਤੇ ਵੀਰੇ ਗੱਡੀ ਦੇ ਮੈਂ ਅੰਦਰੋਂ ਦੀ ਗੱਲ ਕਰਾਂ ਨਾ ਵੀਰੇ, ਇੰਟੀਰੀਅਰ ਚੈੱਕ ਕਰੋ ਤੁਸੀਂ ਗੱਡੀ ਦਾ, ਸਾਫ ਸੁਥਰੀ ਗੱਡੀ ਆ, ਕਰੂਜ਼ ਕੰਟਰੋਲ ਵਗੈਰਾ, ਸਟੀਅਰਿੰਗ ਵਿੱਚ ਫੰਕਸ਼ਨ ਨੇ, ਏਅਰ ਬੈਗ ਵੀ ਹੈਗੇ ਤੇ ਘੈਂਟ ਕਾਰ ਆ ਬਾਈ, ਫਸਟ ਓਨਰ ਕਾਰ ਆ ਗਈ ਡੀਜ਼ਲ ਵੇਰੀਐਂਟ 'ਚ। ਜੇ ਗੱਡੀ ਦੀ ਵੀਰੇ ਮੈਂ ਚਲਾਈ ਦੀ ਗੱਲ ਕਰਾਂ, ਹੁਣ ਤੱਕ ਬਾਈ ਲੱਖ ਦੇ ਘਰ 'ਚ ਬਾਈ ਇਹ ਗੱਡੀ ਚੱਲੀ ਹੋਈ ਆ। ਪਿੱਛੋਂ ਵੀ ਦਿਖਾ ਦੇ ਵੀਰੇ ਵਧੀਆ ਤਰੀਕੇ ਨਾਲ, ਸੋਹਣੀ ਕਾਰ ਪਈ ਹੈਗੀ। ਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਪਹਿਲਾਂ ਗੱਡੀ ਦੀ ਡਿੱਗੀ ਚੱਕ ਕੇ, ਲਖਵਿੰਦਰ ਨੂੰ ਇੱਥੇ ਖੜਾ ਤੇ ਫਿਰ ਮੈਂ ਦਿਖਾਉਣਾ ਤੁਹਾਨੂੰ ਗੱਡੀ ਦੀ ਡਿੱਗੀ। ਤੇ ਆ ਜਾਓ ਮਿੱਤਰਾ, ਦਿਖਾ ਦੇ ਬਾਈ ਇੱਕ ਵਾਰੀ ਹਨਾ। ਤੇ ਆਹ ਚੈੱਕ ਕਰੋ ਬਾਈ, ਠੀਕ ਹੈ, ਤੇ ਸਾਫ਼ ਪਈ ਆ ਬਈ ਗੱਡੀ ਹਨਾ, ਕਿਤੋਂ ਕੋਈ ਜਰ ਜੁਰ ਦਾ ਕੁਛ ਨਹੀਂ ਹੋਗਾ ਨਾ, ਠੀਕ ਹੈ। ਬਾਕੀ ਚੈੱਕ ਕਰ ਲਓ ਬਈ, ਗੱਡੀ ਸੋਹਣੀ ਆ, ਸਾਫ਼ ਸੁਥਰੀ ਕਾਰ ਹੈਗੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਵੀਰੇ ਸਾਈਡਾਂ ਵਾਲੇ ਗੱਡੀ ਦਾ ਸੀਲਾਂ, ਆ ਜਾਓ ਵੀ। ਤੇ ਆਹ ਚੈੱਕ ਕਰ ਲਓ ਬਈ ਗੱਡੀ ਹਨਾ, ਘੈਂਟ ਆ ਗਈ। ਆ ਪੰਚਿੰਗ ਪੁੰਚਿੰਗ ਬਾਈ ਨਾਲ ਦੀ ਪਈ ਆ ਨਾ, ਠੀਕ ਹੈ। ਇਹ ਹੈਗੀ ਵੀਰੇ ਨੌਨ ਐਕਸੀਡੈਂਟ ਗੱਡੀ ਦੀ ਗਾਰੰਟੀ ਹੋ ਜਾਂਦੀ ਇੱਕ ਤਰ੍ਹਾਂ ਦੀ। ਤੇ ਆਹ ਵੀ ਬਈ ਫਰੰਟ ਤੋਂ ਤੁਸੀਂ ਦੇਖ ਸਕਦੇ ਹੋ ਗੱਡੀ, 2015 ਮਾਡਲ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ, ਡੀਜ਼ਲ ਵੇਰੀਐਂਟ 'ਚ ਗੱਡੀ। ਤੇ ਗੱਡੀ ਵੀ ਘੈਂਟ ਆ ਬਾਈ, ਲੁੱਕ ਵੀ ਘੈਂਟ ਆ ਗੱਡੀ ਦੀ, ਕਲਰ ਵੀ ਸੋਹਣਾ ਹੈਗਾ, ਠੀਕ ਹੈ। ਬਾਕੀ ਹੁਣ ਤੁਹਾਨੂੰ ਮੈਂ ਬੋਰਨਟ ਵੀ ਦਿਖਾ ਦਿੰਦਾ ਚੱਕ ਕੇ। ਬਹੁਤ ਵੀਰ ਕਹਿਣਗੇ ਯਾਰ ਤੁਸੀਂ ਬੋਰਨਟ ਨਹੀਂ ਦਿਖਾਉਂਦੇ ਚੱਕ ਕੇ, ਤੁਹਾਨੂੰ ਮੈਂ ਵੀ ਬੋਰਨਟ ਵੀ ਦਿਖਾ ਦਿੰਦੇ ਹੈਗੇ। ਚੱਕੀ ਵੀਰੇ, ਤੇ ਆ ਜਾ ਲਖਵਿੰਦਰ ਨੂੰ ਕਹੂੰਗਾ ਗੱਡੀ ਤੇ ਦਿਖਾ ਦੇ ਗੋਡੇ ਗੁੱਡੇ। ਲਓ ਜੀ, ਗੱਡੀ ਚੈੱਕ ਕਰੋ ਵੀਰੇ, ਡੀਜ਼ਲ ਵੇਰੀਐਂਟ 'ਚ ਗੱਡੀ ਆ। ਗੱਡੀ ਦਾ ਇੰਜਨ ਚੈੱਕ ਕਰ ਲਓ, ਗੋਡੇ ਗੋਡੇ ਵਧੀਆ ਪਏ ਨੇਗੇ, ਠੀਕ ਹੈ, ਇੰਜਨ ਵਧੀਆ ਪਿਆ ਹੈਗਾ, ਸਾਫ਼ ਪਈ ਆ ਗੱਡੀ। ਬਾਈ ਸਟਾਰਟ ਕਰਿਓ ਆ ਕੇ ਮਾੜੀ ਗੱਡੀ, ਸੈਲਫ ਮਾਰਿਓ ਗੱਡੀ ਦੀ। ਤੁਹਾਨੂੰ ਵੀਰੇ ਗੱਡੀ ਦੇ ਸਟਾਰਟ ਦੀ ਆਵਾਜ਼ ਦਿਖਾਉਂਦੇ ਹੈਗੇ। ਘੈਂਟ ਕਾਰ ਆ ਮਿੱਤਰੋ। ਆਇਆ ਬਾਈ ਇੰਜਨ ਤੇ ਆਇਆ ਮਾੜਾ ਜਿਹਾ ਲੱਖੇ। ਤੇ ਚੈੱਕ ਕਰੋ ਬਾਈ ਗੱਡੀ ਦੀ ਸਟਾਰਟਿੰਗ ਕੀ ਕਹਿੰਦੀ ਹੈਗੀ। ਲਓ ਜੀ, ਆਹ ਗੱਡੀ ਦਾ ਬਾਈ ਸਾਊਂਡ ਸੀਗਾ, ਠੀਕ ਹੈ। ਗੱਡੀ ਘੈਂਟ ਆ ਗਈ, ਬੋਰਨਟ ਵਗੈਰਾ ਘੈਂਟ ਪਿਆ ਗਾ। ਗੱਡੀ ਦੇ ਵੀਰੇ ਟੱਚ ਵੀ ਜ਼ਰੂਰ ਆਪਾਂ ਕਹਿ ਸਕਦੇ ਹਾਂ, ਉਹ ਦੇਖੋ 15 ਮਾਡਲ ਆ ਗਈ, ਠੀਕ ਹੈ। ਤੁਹਾਨੂੰ ਵੀ ਪਤਾ ਵੀਰੇ ਦਿੱਲੀ ਦੇ ਗੱਡੀਆਂ ਕਿੱਦਾਂ ਹੁੰਦੀਆਂ, ਸਕ੍ਰੈਚ ਵਗੈਰਾ ਪਏ ਹੁੰਦੇ ਨੇਗੇ। ਐਡਵੋਕੇਟ ਦੀ ਬਾਈ ਗੱਡੀ ਆ ਇਹ, ਠੀਕ ਹੈ। ਇੱਕ ਹੱਥ ਚੱਲੀ ਹੋਈ ਆ ਗੱਡੀ। ਤੇ ਜੇ ਮੈਂ ਗੱਲ ਕਰਾਂ ਇੱਧਰਲੀ ਵੀਰੇ ਬਾਰੀ ਦੀ, ਆ ਵੀ ਲਖਵਿੰਦਰ ਨੂੰ ਕੋਈ ਚੈੱਕ ਕਰਾ ਦੇ ਹਨਾ। ਸੀਲਾਂ ਬਾਈ ਆ ਵੀ ਨਾਲ ਨੂਲ ਦੇ ਪਈਆਂ ਨੇਗੀਆਂ, ਚੈੱਕ ਕਰ ਲਓ। ਤੇ ਆਹ ਦੇਖ ਲਓ ਬਾਈ ਹਨਾ। ਤੇ ਬਾਈ ਜਿਹੜੀ ਗੱਲਬਾਤ ਹੁੰਦੀ ਆਪਾਂ ਦੱਸ ਕੇ ਦਿੰਨੇ ਹੁੰਦੇ ਹੈਗੇ, ਕੋਈ ਆਪਾਂ ਇਹਦੇ ਵਿੱਚ ਵੀਰੇ ਓਹਲਾ ਨਹੀਂ ਹੈਗਾ, ਕਿਤੋਂ ਬਈ ਜਰ ਦਾ ਕੋਈ ਨਿਸ਼ਾਨ ਨਹੀਂ ਹੈਗਾ, ਠੀਕ ਹੈ। ਤੇ ਆਹ ਵੀ ਬਾਈ ਤੁਸੀਂ ਚੈੱਕ ਕਰ ਸਕਦੇ ਹੋ, ਆਹ ਚੈੱਕ ਕਰ ਲਓ, ਸੀਲਾਂ ਸੂਲਾਂ ਬਾਈ ਨਾਲ ਦੀਆਂ ਪਈਆਂ ਨੇ। ਜਿਵੇਂ ਬਾਈ ਗੱਡੀ ਦੇ ਰੇਟ ਦੀ ਗੱਲ ਕਰਾਂ ਹਨਾ, 15 ਮਾਡਲ ਆ ਇਹ, ਫਸਟ ਓਨਰ। ਇਹ ਵੀਰੇ ਤੁਹਾਨੂੰ ਇੱਕੋ ਇੱਕ ਰੇਟ ਲੱਗ ਜੂਗੀ 4,10,000 ਦੀ, ਬਾਕੀ ਮੌਕੇ 'ਤੇ ਮਾਣ ਸਤਿਕਾਰ ਹੋ ਜੂਗਾ, ਬਾਹਲਾ ਫਰਕ ਨਹੀਂ ਹੈਗਾ, ਠੀਕ ਹੈ। ਕਿਸੇ ਵੀਰ ਨੂੰ ਇਹ ਗੱਡੀ ਚਾਹੀਦੀ ਹੈਗੀ, ਗੱਲਬਾਤ ਕਰ ਲਿਓ, ਠੀਕ ਹੈ। ਤੇ ਬਾਕੀ ਵੀਰੇ ਮੋਬਾਈਲ ਨੰਬਰ ਸਕਰੀਨ 'ਤੇ ਆ, ਤੇ ਮੇਰਾ ਵੀਰ ਚੱਕ ਲਓ, ਕਿਸੇ ਵੀਰ ਨੂੰ ਚਾਹੀਦੀ ਆ। ਸਤਿ ਸ਼੍ਰੀ ਅਕਾਲ ਜੀ।